ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14 ਸਤੰਬਰ ਸ਼ਾਮ 8:30 ਵਜੇ ਦਾ ਟਾਈਮ ਆ ਤੇ ਸਭਰਾ ਕੁੱਲੇ ਵਾਲਾ ਬੰਨ੍ਹ ਦੇ ਉੱਤੇ ਖਲੋਤੇ ਆ, ਜਿਹੜਾ ਹਰੀਕੇ ਹੈੱਡਵਰਕਸ ਤੋਂ ਤਕਰੀਬਨ 8 ਕੁ ਕਿਲੋਮੀਟਰ ਦੇ ਫਾਸਲੇ ਤੇ ਆ। ਇੱਥੇ ਢਾਹ ਲੱਗੀ ਨੂੰ ਤਕਰੀਬਨ 8-10 ਦਿਨ ਹੋ ਗਏ ਆ ਤੇ 2 ਦਿਨ ਜਿਹੜਾ ਬੜਾ ਵਧੀਆ ਮਤਲਬ ਸਾਹ ਮਿਲ ਗਿਆ ਸੀ, ਪਾਣੀ ਘਟਿਆ ਸੀ। ਹੁਣ ਸਤਲੁਜ ਦੇ ਵਿੱਚੋਂ ਪਾਣੀ ਛੱਡਿਆ ਤੇ ਦੁਬਾਰਾ ਫਿਰ ਟੱਕਰ ਮਾਰੀ ਆ। ਉਹ ਭੂਗੋਲਿਕ ਸਥਿਤੀਆਂ ਮੁਤਾਬਕ ਹਰੀਕੇ ਹੈੱਡਵਰਕਸ ਤੋਂ ਆਹ ਜਿਹੜੀ ਜਗ੍ਹਾ ਮੇਰੇ ਪਿੱਛੇ ਆ, ਇਹ ਮਤਲਬ ਆਹ ਥਾਂ ਜਿਹੜਾ ਤੁਸੀਂ ਪਿੱਛੇ ਵੇਖ ਰਹੇ ਜੇ ਨਾ, ਇਹ ਘੱਟ ਤੋਂ ਘੱਟ ਉੱਥੋਂ ਵਾਲੀ ਧਰਾਤਲ ਨਾਲੋਂ 40 ਫੁੱਟ ਨੀਵਾਂ ਹੋਊਗਾ। ਉੱਥੇ ਹੁਣ ਅਸੀਂ ਗੇੜਾ ਮਾਰ ਕੇ ਆਏ ਆ, ਬੰਨ੍ਹ ਦੇ ਨਾਲ ਜਿਹੜੀ ਆ ਉਹ ਤੁਹਾਨੂੰ ਧੂੜੀਆਂ ਸਾਰਾ ਕੁਝ ਜਿਹੜਾ ਉਹ ਬਰੇਤੀ ਦਿਸਣ ਡਈ ਆ, ਪਰ ਇੱਥੇ 10-12 ਫੁੱਟ 15 ਫੁੱਟ ਪਾਣੀ ਆ। ਆਹ ਅੱਜ 2 ਵਜੇ ਦੇ ਕਰੀਬ ਫਿਰ ਢਾਹ ਲਾਈ ਆ, 80 ਫੁੱਟ ਲੰਬਾ ਜਿਹੜਾ ਵਾ ਇਹਨੂੰ ਫਿਰ ਢਾਹ ਕੇ ਲੈ ਗਿਆ ਵਾ, ਡਿੱਗ ਪਿਆ। ਉਦੋਂ ਬਾਅਦ ਕਰੇਟ ਫਿਰ ਸੁੱਟੇ ਆ। ਮਤਲਬ ਆਹ ਜਿਹੜੇ ਤੁਹਾਨੂੰ ਕਰੇਟ ਦਿਸ ਰਹੇ ਆ ਦੁਬਾਰਾ ਸੁੱਟੇ ਹੋਏ ਆ। ਜਿਹੜੇ ਪਹਿਲੇ ਸੀਗੇ 40-45 ਫੁੱਟ ਉੱਚੇ ਲੱਗੇ, ਉਹ ਸਾਰੇ ਜਿਹੜੇ ਆ ਵਿੱਚ ਲੈ ਗਿਆ ਰੋੜ੍ਹ ਕੇ, ਪਤਾ ਨਹੀਂ ਗਾਂਹ ਦੀ ਗਾਂਹ ਕਿੱਧਰ। ਮਤਲਬ ਤੁਹਾਡਾ ਦਿੱਤਾ ਹੋਇਆ ਲੱਖਾਂ ਹੀ ਤੋੜਾ ਤੇ ਲੱਖਾਂ ਟਨ ਮਿੱਟੀ ਜਿਹੜੀ ਉਹ ਵਾਪਸ ਲੈ ਗਿਆ ਵਾ। ਮਤਲਬ ਜਿਹੜੀ ਆਪਾਂ ਉਹ 8 ਕੁ ਮਹੀਨੇ ਰੇਤਾ ਰੂਤਾ ਕੱਢਦੇ ਨਾ, ਰੇਤਾ ਕੱਢਣ ਵਾਲਾ ਰੇਤ ਮਾਫੀਆ, ਉਹ ਵਾਪਸ ਪਬਲਿਕ ਤੋਂ ਲੈ ਲਈ ਆ। ਤੇ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਗਾ ਜਿੱਥੋਂ ਇੱਥੇ ਮਿੱਟੀ ਰੇਤਾ ਨਹੀਂ ਆਈ, ਜਿੱਥੋਂ ਤੋੜੇ ਨਹੀਂ ਆਏ। ਹਰੇਕ ਦਾ ਇੱਥੇ ਸਹਿਯੋਗ ਪਿਆ ਵਾ। ਅਜੇ ਵੀ ਤੁਹਾਡੇ ਸਹਿਯੋਗ ਦੀ 15 ਦਿਨ ਘੱਟ ਤੋਂ ਘੱਟ ਹੋਰ ਲੋੜ ਵਾ, ਕਿਉਂਕਿ ਆਪਾਂ ਪਹਿਲਾਂ ਵੀ ਕਿਹਾ ਸੀ ਵੀ ਜਦੋਂ ਪੂਰੇ ਪੰਜਾਬ 'ਚੋਂ ਪਾਣੀ ਦਰਿਆਵਾਂ 'ਚ ਵਾਪਸ ਮੁੜ ਗਿਆ, ਲੋਕ ਆਪਣੇ ਘਰੋਂ ਘਰੀ ਵੀ ਚਲੇ ਗਏ, ਸਾਡਾ 25 ਦਿਨ ਦੇ ਲਗ ਬੰਨੇ ਜਿਹੜਾ ਕੋਰਸ ਵਾ ਇਹ ਰਹਿਣਾ ਵਾ। ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ 15 ਹੜ੍ਹ ਜਿਹੜੇ ਆ ਉਹ ਵੇਖ ਚੁੱਕੇ ਆ। 88 ਤੋਂ ਬਾਅਦ, 88 ਵਾਲਾ ਤਾਂ ਬਹੁਤ ਵੱਡਾ ਸੀ ਔਰ 88 ਵਾਲੇ ਨਾਲੋਂ ਵੱਡਾ ਐਤਕੀਂ 25 ਵਾਲਾ ਸੀ, ਮਤਲਬ 37 ਸਾਲਾਂ ਬਾਅਦ ਇਤਿਹਾਸ ਫਿਰ ਉਧਰ ਆ ਗਿਆ। ਪਰ ਇਹਦੇ ਦਰਮਿਆਨ ਜਿਹੜੇ ਹੜ੍ਹ ਆਉਂਦੇ ਰਹੇ ਆ, ਉਹ ਸਾਰੇ ਜਿਹੜੇ ਆ ਹੰਢਾਏ ਆ, ਉਹ ਭਾਵੇਂ 92 ਵਾਲਾ ਹੋਵੇ, ਭਾਵੇਂ 93 ਵਾਲਾ ਹੋਵੇ, 95 ਵਾਲਾ ਹੋਵੇ, 99 ਵਾਲਾ ਹੋਵੇ, 2000 ਵਾਲਾ ਹੋਵੇ, ਉਹ ਭਾਵੇਂ 2002 ਵਾਲਾ ਹੋਵੇ, ਭਾਵੇਂ 9 ਵਾਲਾ ਹੋਵੇ, ਭਾਵੇਂ 11 ਵਾਲਾ ਹੋਵੇ, ਭਾਵੇਂ 14 ਵਾਲਾ ਤੇ ਭਾਵੇਂ 19 ਵਾਲਾ ਤੇ ਭਾਵੇਂ 23 ਵਾਲਾ ਵਾ, ਉਹ ਸਾਰੇ ਇੱਥੇ ਅਸੀਂ ਪਿੰਡੇ ਤੇ ਹੰਢਾਏ ਆ। ਇੱਥੇ ਪੂਰੇ ਪੰਜਾਬ ਦਾ ਜਿਹੜਾ ਪਾਣੀ ਆ ਉਹ ਆਣ ਕੇ ਉਹਦਾ ਪ੍ਰੈਸ਼ਰ ਰਹਿੰਦਾ ਵਾ। ਸੋ ਅੱਜ ਵੀ ਤੁਹਾਡੇ ਵੱਡੇ ਸਹਿਯੋਗ ਦੀ ਲੋੜ ਜੇ, ਜਿੱਥੇ ਵੀ ਕਿਤੇ ਭਰੇ ਭੂਰੇ ਤੋੜੇ ਪਏ ਆ, ਸਵੇਰੇ ਉਹ ਤਕੜੇ ਹੋ ਕੇ ਲੈ ਕੇ ਪਹੁੰਚੋ ਤਾਂ ਜੋ ਇਹਨੂੰ ਆਪਾਂ ਫਿਰ ਤੋਂ ਮੁਕੰਮਲ ਕਰ ਸਕੀਏ। ਤੁਸਾਂ ਪਹਿਲਾਂ ਵੀ ਬਹੁਤ ਸਹਿਯੋਗ ਕੀਤਾ, ਹਰੇਕ ਸੰਸਥਾ ਨੇ, ਹਰੇਕ ਕੋਨੇ ਦੇ ਨੌਜਵਾਨ ਨੇ, ਸਾਰੀਆਂ ਧਾਰਮਿਕ ਸੰਸਥਾਵਾਂ, ਸਾਰੀਆਂ ਹੀ ਸਮਾਜਿਕ ਸੰਸਥਾਵਾਂ, ਬੜੇ ਵੱਡੇ ਲੰਗਰ ਲਿਆਂਦੇ ਆ ਤੁਸਾਂ, ਬੜੇ ਵੱਡੇ ਇੱਥੇ ਕੈਂਪ ਵੀ ਜਿਹੜੇ ਆ ਲਾਏ ਗਏ ਆ ਤੁਹਾਡੇ ਵੱਲੋਂ ਮੈਡੀਕਲ ਦੇ। ਤੇ ਇਸ ਟਾਈਮ ਤੇ ਤੁਹਾਡੀਆਂ ਵੱਡੀਆਂ ਲੋੜਾਂ ਜਿਹੜੀਆਂ ਉਹ ਅਜੇ ਸਾਨੂੰ ਚਾਹੀਦੀਆਂ ਵਾ। ਸੋ ਆਓ, ਤੁਸੀਂ ਸਾਡੀ ਸੰਕਟ ਦੀ ਘੜੀ ਦੇ ਵਿੱਚ ਬਾਂਹ ਫੜੀ ਆ ਤੇ ਸਾਨੂੰ ਆਸ ਆ ਵੀ ਅੱਗੇ ਵੀ ਫੜੋਗੇ। ਤੇ ਸਵੇਰੇ ਜਿੱਥੇ ਜਿੱਥੇ ਕਿਤੇ ਮੰਡੀ ਦੇ ਵਿੱਚ, ਸਕੂਲ ਦੇ ਵਿੱਚ ਤੋੜੇ ਭਰੇ ਹੈਗੇ ਆ, ਉਹ ਜ਼ਰੂਰ ਪਹੁੰਚਾਉਣ ਦੀ ਖੇਚਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।